ਡਾਕਟਰ ਗੁਰਨਾਮ ਸਿੰਘ ਤੀਰ, ਉਹਨਾਂ ਦਾ ਜ਼ਿਕਰ ਕੀਤੇ ਬਿਨਾਂ ਨਾ ਹੈ ਪ੍ਰੋਗਰਾਮ ਦੀ ਮੈਨੂੰ ਲੱਗਦਾ ਸ਼ੁਰੂਆਤ ਵੀ ਨਹੀਂ ਹੋ ਸਕਦੀ। ਸੋ ਇੱਕ ਸਭ ਤੋਂ ਵੱਡੀ ਬਲੇਸਿੰਗ ਤੁਹਾਡੀ ਜ਼ਿੰਦਗੀ ਦੀ, ਕਿਉਂਕਿ ਤੁਸੀਂ ਉਹਨਾਂ ਦੀ ਧੀ, ਉਹਨਾਂ ਦੇ ਘਰ ਜਨਮੇ, ਇੱਕ ਲੈਗੇਸੀ ਲੈ ਕੇ ਚੱਲ ਰਹੇ ਹੋ। ਲੱਗਦਾ ਹੈ ਕਿ ਮੋਢਿਆਂ ਤੇ ਇੱਕ ਵੱਡਾ ਭਾਰ ਹੈ, ਕਿਉਂਕਿ ਜੋ ਨਾਂ ਡਾਕਟਰ ਗੁਰਨਾਮ ਸਿੰਘ ਤੀਰ ਦਾ ਸਮਾਜ ਦੇ ਵਿੱਚ ਹੋਇਆ, ਇੱਕ ਫੇਮਸ ਜਰਨਲਿਸਟ ਵਜੋਂ, ਰਾਈਟਰ ਵਜੋਂ, ਚਾਚਾ ਚੰਡ ਚੰਡੀਗੜ੍ਹੀਆ, ਉਹ ਆਪਣੇ ਮੋਢਿਆਂ ਤੇ ਕਦੇ-ਕਦੇ ਲੱਗਦਾ ਕਿ ਭਾਰ ਹੈ ਕਿ ਪਾਪਾ ਦੀ ਲੈਗੇਸੀ, ਉਹਨਾਂ ਦੀ ਰਾਇਲਟੀ ਨੂੰ ਮੇਨਟੇਨ ਕਰਨਾ।
ਮੈਨੂੰ ਲੱਗਦਾ ਮੋਢਿਆਂ ਤੇ ਥਾਪੀ ਹੈ। ਕਈ ਵਾਰ ਜਦੋਂ ਮੈਂ ਦੇਖਦੀ ਹਾਂ ਨਾ ਆਰਾਮ ਪਰਸਤ ਜ਼ਿੰਦਗੀਆਂ, ਤੇ ਮੈਨੂੰ ਲੱਗਦਾ ਹੈ ਕਿ ਜੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੇਚਲ ਨਹੀਂ ਹੈ ਜਿਹੜੀ ਮੇਰੇ ਵਰਗਿਆਂ ਬਹੁਤ ਸਾਰਿਆਂ ਨੂੰ ਮਿਲਦੀ ਹੈ, ਤੇ ਉਹ ਛਾਲ ਵੀ ਨਹੀਂ ਹੈ, ਉਸ ਜ਼ਿੰਦਗੀ ਦੇ ਵਿੱਚ ਉਹ ਰੰਗ ਵੀ ਨਹੀਂ ਹੈ, ਉਹ ਨਜ਼ਾਰਾ ਵੀ ਨਹੀਂ ਹੈ।
ਹਮ ਹਮ ਹਮ
ਸੋ ਉਹ ਸ਼ਖਸ ਦੀ ਧੀ ਬਣ ਕੇ ਪੈਦਾ ਹੋਣਾ ਇੱਕ ਹੁਕਮ ਜਿਹਾ ਹੈ ਕੁਦਰਤ ਦਾ ਕਿ ਇੰਨਾ ਲੰਬਾ ਸਫ਼ਰ ਤਾਂ ਤੈਨੂੰ ਕਰਨਾ ਹੀ ਪੈਣਾ ਹੈ, ਕਿਤੇ ਥੱਕ ਕੇ ਬਹਿ ਜਾਣ ਦੀ ਇਜਾਜ਼ਤ ਵੀ ਨਹੀਂ, ਕਿਸੇ ਉਲਾਂਭੇ, ਕਿਸੇ ਸ਼ਿਕਾਇਤ ਵਾਸਤੇ ਕੋਈ ਗੁੰਜਾਇਸ਼ ਵੀ ਨਹੀਂ, ਤੇ ਇਸ ਪੱਧਰ ਤੋਂ ਘੱਟ ਦੀ ਸੋਚ ਜਿਹੜੀ ਹੈ ਉਹ ਤੇਰੇ ਦਿਮਾਗ ਦੇ ਵਿੱਚ ਸ਼ੋਭਦੀ ਵੀ ਨਹੀਂ।
ਜੀ ਹਮ ਹਮ
ਸੋ ਉੱਥੇ ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ, ਪ੍ਰੇਰਣਾ ਸਰੋਤ ਮੇਰੇ ਨਹੀਂ, ਮੇਰੇ ਵਰਗੇ ਬਹੁਤ ਸਾਰਿਆਂ ਦੇ ਅੱਜ ਵੀ ਹੁੰਦੇ ਹੋਣਗੇ ਉਹ, ਕਿਉਂਕਿ ਉਸ ਇਨਸਾਨ ਨੇ ਜ਼ਿੰਦਗੀ ਨੂੰ ਇੱਕ ਤੋਹਫ਼ਾ ਸਮਝਿਆ।
ਜੀ ਬਿਲਕੁਲ ਜੀ ਹਮ
ਉਹਨਾਂ ਨੂੰ ਮੈਂ ਐਡੀ ਭਿਅੰਕਰ ਬਿਮਾਰੀ ਦੇ ਵਿੱਚ ਵੀ ਢਹਿ ਢੇਰੀ ਹੁੰਦਿਆਂ ਨਹੀਂ ਵੇਖਿਆ, ਨਾ ਮੈਂ ਦੇਖਿਆ ਕਿ ਉਹਨਾਂ ਨੂੰ ਕਿਸੇ ਤਾਈਂ ਕੋਈ ਉਮੀਦ ਸੀ ਵੀ ਮੈਂ ਫਲਾਨਿਆਂ ਦਾ ਬਹੁਤ ਕੁਛ ਕੀਤਾ, ਇਹਨਾਂ ਦੀਆਂ ਜ਼ਿੰਦਗੀਆਂ ਬਣਾਉਣ ਵਾਲਾ ਮੈਂ, ਇਹਨਾਂ ਦੀਆਂ ਨੌਕਰੀਆਂ ਦਾ ਬੰਦੋਬਸਤ ਕਰਨ ਵਾਲਾ ਮੈਂ, ਇਹਨਾਂ ਨੂੰ ਘਰ ਜ਼ਮੀਨਾਂ ਤੱਕ ਦੇਣ ਵਾਲਾ ਮੈਂ, ਤੇ ਅੱਜ ਇਹ ਮੇਰੇ ਨਾਲ ਕਿੱਥੇ ਖੜ੍ਹਦੇ ਹੈ।
ਹਮ
ਨਹੀਂ, ਉਹ ਕਹਿੰਦੇ ਸੀ ਜਦੋਂ ਹੱਥ ਐਂ ਹੋਣ ਦਾ ਆਦੀ ਹੋ ਜਾਵੇ, ਉਹ ਐਂ ਹੋਣਾ ਉਹਦੇ ਵਾਸਤੇ ਇੱਕ ਬਹੁਤ ਵੱਡੀ ਲਾਹਨਤ ਹੈ।
ਹਮ
ਸੋ ਉਸ ਬੰਦੇ ਦੀ ਫਿਲੋਸਫੀ ਇਹ ਸੀ ਕਿ ਜੋ ਮੈਂ ਕਰ ਸਕਾਂ ਇਹ ਮੇਰੇ ਪਰਮਾਤਮਾ ਦੀ ਬਖਸ਼ ਹੈ, ਤੇ ਮੈਂ ਜੇ ਮੈਨੂੰ ਕਰਵਾਉਣਾ ਹੀ ਪੈ ਗਿਆ ਤੇ ਫਿਰ ਤਾਂ ਕਹਿੰਦੇ ਮੈਂ ਮੇਰੀ ਗਿਣਤੀ ਵਿਚਾਰਿਆਂ 'ਚ ਹੋ ਗਈ।
ਹਮ ਹਮ ਹਮ
ਸੋ ਉਹ ਇੱਕ ਜਿਹੜੀ ਫਿਲੋਸਫੀ ਸੀ ਪੂਰੀ ਤਰ੍ਹਾਂ ਅਡੋਪਟ ਤਾਂ ਪਤਾ ਨਹੀਂ ਮੈਂ ਕਰ ਸਕੀ ਹਾਂ ਕਿ ਨਹੀਂ ਕਰ ਸਕੀ ਆਪਣੀ ਜ਼ਿੰਦਗੀ 'ਚ। ਹਾਂ, ਮੈਨੂੰ ਮੰਗਣਾ ਨਹੀਂ ਆਇਆ,
ਕਿਉਂਕਿ ਸਿੱਖਿਆ ਹੀ ਨਹੀਂ ਨਾ ਕਦੇ।
ਸਿੱਖਿਆ ਹੀ ਨਹੀਂ, ਮੈਨੂੰ ਹੱਕ ਜਤਾਉਣੇ ਨਹੀਂ ਆਏ।
ਹਮ
ਸੋ ਮੈਨੂੰ ਸਿਰਫ ਆਪਣੀ ਕੋਸ਼ਿਸ਼ਾਂ ਦੇ ਨਾਲ ਰਿਸ਼ਤਿਆਂ ਨਾਤਿਆਂ ਨੂੰ ਥੋੜ੍ਹਾ ਬਹੁਤ ਸਵਾਰਨਾ, ਥੋੜ੍ਹਾ ਬਹੁਤ ਲੋਕਾਂ ਦੀਆਂ ਜ਼ਿੰਦਗੀਆਂ ਵਿੱਚ ਕੁਝ ਭਰ ਜਾਣਾ, ਇਹੀ ਮੈਨੂੰ ਲੱਗਦਾ ਵੀ ਮੇਰੇ ਮਾਲਕ ਨੇ ਬਹੁਤ ਵੱਡੀ ਮਿਹਰ ਮੇਰੇ ਉੱਤੇ ਕੀਤੀ ਹੈ ਕਿ ਇਸ ਘਰ ਦੇ ਵਿੱਚ ਜੇ ਮੈਂ ਪੈਦਾ ਨਾ ਹੁੰਦੀ, ਸ਼ਾਇਦ ਮੈਂ ਬਹੁਤ ਦੂਰੋਂ ਇਹ ਗੱਲਾਂ ਦੇਖਣੀਆਂ ਸੀ।
ਜੀ।
ਪਰ ਇੱਥੇ ਪੈਦਾ ਹੋ ਕੇ ਉਹ ਸਾਰਾ ਕੁਝ ਮੇਰੇ ਆਲੇ ਦੁਆਲੇ ਐਂ ਰਿਹਾ ਕਿ ਬੜਾ ਇੱਕ ਆਮ ਜਿਹਾ ਸਿਲਸਿਲਾ ਬਣ ਗਿਆ।
ਹਮ
It became a way of life. ਕੁਛ ਜਿਹੜੀ ਜ਼ਿੰਦਾ ਦਿਲੀ ਇੱਕ ਦੇਖੋ, ਜ਼ਿੰਦਗੀ ਦੀ ਕੁਰਖਤੀ ਵੇਖ ਕੇ ਵੀ ਜਿਸ ਸ਼ਖਸ ਨੇ ਆਪਣੇ ਆਪ ਨੂੰ ਛੋਟਾ ਨਹੀਂ ਕੀਤਾ, ਉਹਨਾਂ ਨੂੰ ਕਦੇ ਇਹ ਲੱਗਦਾ ਹੀ ਨਹੀਂ ਸੀ ਹੁੰਦਾ ਵੀ ਆਹ ਮੇਰੇ ਨਾਲ ਇਸ ਕਰਕੇ ਹੋਇਆ ਕਿਉਂਕਿ ਮੈਂ ਇਹਦੇ ਨਾਲ ਡੀਲ ਨਹੀਂ ਕਰ ਸਕਦਾ।
ਹਮ ਹਮ
ਉਹਨਾਂ ਨੂੰ ਹਮੇਸ਼ਾ ਲੱਗਦਾ ਸੀ ਵੀ ਪਰਮਾਤਮਾ ਨੇ ਮੈਨੂੰ ਇੰਨਾ ਤਾਕਤਵਰ ਸਮਝਿਆ ਤਾਂ ਇਹ ਇਮਤਿਹਾਨ ਮੇਰੇ ਗਲ ਪਾਇਆ, ਤੇ ਕੋਈ ਗੱਲ ਨਹੀਂ, ਆਪਾਂ ਇਹ ਇਹਨੂੰ ਵੀ ਨਜਿੱਠ ਲਾਂਗੇ, ਆਹ ਵੀ ਕਰ ਲਾਂਗੇ।
ਹਮ ਹਮ
ਕਿਤੇ ਉਹ ਥੱਕੇ ਨਹੀਂ, ਕਿਤੇ ਹਾਰੇ ਨਹੀਂ, ਕਿਤੇ ਬੈਠੇ ਨਹੀਂ। ਸੋ ਉਹਨਾਂ ਤੋਂ ਤਾਂ ਬਹੁਤਾ ਕੁਛ ਕੀ ਸਿੱਖਣਾ ਸੀ, ਪਰ ਮੈਂ ਇਹੀ ਦੇਖਦੀ ਰਹਿੰਦੀ ਹਾਂ ਕਿ ਜਿੱਦਣ ਕਿਤੇ ਕੋਈ ਦਿਨ ਹਲਕਾ ਜਿਹਾ ਤੁਸੀਂ ਮਹਿਸੂਸ ਕਰੋ, ਜਿੱਦਣ ਕਿਸੇ ਦਿਨ 'ਚ ਤੁਹਾਨੂੰ ਇਹ ਲੱਗੇ ਵੀ ਅੱਜ ਕੋਈ ਯੋਗਦਾਨ ਪਾ ਸਕੇ ਹੈ, ਉੱਦਣ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਦੀ ਰੂਹ 'ਚ
ਜੀ। ਸ਼ਾਂਤੀ ਹੋਵੇਗੀ, ਹਮ
ਉਹਨਾਂ ਨੂੰ ਠੰਡ ਜ਼ਰੂਰ ਪਈ ਹੋਏਗੀ ਉਹਨਾਂ ਦੀ ਕਾਲਜੇ, ਜੇ ਉਹ ਕਿਤੇ ਦੇਖ ਰਹੇ ਨੇ ਵੀ ਹਾਂ ਠੀਕ ਹੀ ਚੱਲ ਰਿਹਾ ਸਾਰਾ ਕੁਛ।
ਨਹੀਂ, ਉਹ ਬਹੁਤ ਖੁਸ਼ ਹੋਣਗੇ ਔਰ ਸ਼ਾਇਦ ਜਿੱਥੇ ਵੀ ਨੇ ਵਾਹਿਗੁਰੂ ਦੀ ਮਿਹਰ ਦੇ ਨਾਲ ਉਹਨਾਂ ਦੀਆਂ ਦੁਆਵਾਂ ਸਦਕਾ ਹੀ ਸਭ ਕੁਝ ਹੈ, ਹੈ ਨਾ, ਹਾਜ਼ਰ ਨਾਜ਼ਰ।